ਜੈ ਸੰਵਿਧਾਨ, ਜੈ ਕਿਸਾਨ, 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 ਜੈ ਸੰਵਿਧਾਨ, ਜੈ ਇਨਕਲਾਬ ਕੇ ਨਾਰੋਂ ਸੇ, ਇਨਕਲਾਬ ਕੇ ਨਾਰੋਂ ਸੇ, ਇਨਕਲਾਬ ਕੇ ਨਾਰੋਂ ਸੇ, ਜੈ ਭੀਮ ਕੇ ਨਾਰੋਂ ਸੇ, ਜੈ ਭੀਮ ਕੇ ਨਾਰੋਂ ਸੇ। ਛੱਬੀ ਉੱਨੀ ਜ਼ੁਲਮ ਕਰੇਗਾ ਸੱਤਾ ਕੇ ਗਲਿਆਰੋਂ ਸੇ, ਚੱਪਾ ਚੱਪਾ ਗੂੰਜ ਉਠੇਗਾ ਇਨਕਲਾਬ ਕੇ ਨਾਰੋਂ ਸੇ, ਇਨਕਲਾਬ ਕੇ ਨਾਰੋਂ ਸੇ, ਜੈ ਭੀਮ ਕੇ ਨਾਰੋਂ ਸੇ, ਇਨਕਲਾਬ ਕੇ ਨਾਰੋਂ ਸੇ, ਜੈ ਭੀਮ ਕੇ ਨਾਰੋਂ ਸੇ। ਕਿਸਾਨ।
ਦੀ ਸਰਕਾਰ ਨੂੰ ਸੰਭਲਣਾ ਚਾਹੀਦਾ ਵਾ, ਨਹੀਂ ਤੇ ਅੰਦੋਲਨ ਬਹੁਤ ਵੱਡੀ ਲਹਿਰ ਲਏਗਾ। ਤੁਹਾਨੂੰ ਪਤਾ ਹੀ ਲੱਗ ਗਿਆ ਵਰਲਡ ਲੈਵਲ ਦੇ ਵੱਡੇ ਵੱਡੇ ਪ੍ਰਾਈਮ ਮਿਨਿਸਟਰ।
ਜਿਸ ਤਰ੍ਹਾਂ ਸਰ, ਜਿਸ ਤਰ੍ਹਾਂ ਤੁਹਾਨੂੰ ਪਤਾ ਹਾਲੇ ਤੱਕ ਸਾਰਾ ਸੰਘਰਸ਼ ਸ਼ਾਂਤੀਪੂਰਵਕ ਹੋ ਰਿਹਾ ਵਾ, ਹਾਲੇ ਤੱਕ ਤੁਹਾਨੂੰ ਪਤਾ ਪੂਰਾ ਸ਼ਾਂਤੀਪੂਰਵਕ ਹੋ ਰਿਹਾ।
ਹਾਂਜੀ ਹਾਂਜੀ
ਜੇ ਸਰ ਹਾਲੇ ਤੱਕ ਕੋਈ ਸਰਕਾਰ ਨੂੰ ਨਹੀਂ ਫਰਕ ਪੈਂਦਾ ਤਾਂ ਇਸ ਤੋਂ ਅੱਗੇ ਤੁਹਾਡਾ ਪ੍ਰੋਟੈਸਟ ਕੀ ਹੋਏਗਾ ਸਰ?
ਸ਼ਾਂਤੀਪੂਰਨ ਪ੍ਰੋਟੈਸਟ ਹੀ ਚੱਲੇਗਾ ਲੰਬੇ ਸਮੇਂ ਤੱਕ, ਅਣਮਿੱਥਿਆ ਚੱਲੇਗਾ ਜਿੰਨੀ ਦੇਰ ਤੱਕ ਕਿਸਾਨਾਂ ਨੂੰ ਉਹਨਾਂ ਦੇ ਹੱਕ ਨਹੀਂ ਮਿਲਣਗੇ, ਆਮ ਇਨਸਾਨਾਂ ਨੂੰ ਨਹੀਂ ਮਿਲਣਗੇ।
ਠੀਕ।
ਅਸੀਂ ਇੱਦਾਂ ਹੀ ਆਪਾਂ ਜਿਹੜਾ ਵਾ ਆਪਣਾ ਉਹਨਾਂ ਨੂੰ ਸਮਰਥਨ ਦਿੰਦੇ ਰਵਾਂਗੇ ਤੇ ਸ਼ੁਰੂ ਤੋਂ ਦਿੰਦੇ ਆਏ ਆ ਤੇ ਐਂਡ ਤੱਕ ਦਿੰਦੇ ਆਵਾਂਗੇ, ਕਿਉਂਕਿ
ਕਿਉਂਕਿ ਸਰ ਇੱਕ ਗੱਲ ਵੇਖੀ ਜਾਵੇ, ਜਿੱਦਾਂ ਕਿ ਆਮ ਸਰਕਾਰ ਨੂੰ ਨਾਰਾ ਲਾਉਂਦੀ ਹੈ ਜੈ ਜਵਾਨ ਜੈ ਕਿਸਾਨ, ਜੇ ਅਗਰ ਕਿਸਾਨ ਹੀ ਰਹੇਗਾ ਤੇ ਹੀ ਇਨਸਾਨ ਰਹੇਗਾ।
ਬਿਲਕੁਲ ਜੀ, ਸਾਡਾ ਵੀ ਨਾਰਾ ਹੀ ਜੈ ਸੰਵਿਧਾਨ ਜੈ ਕਿਸਾਨ। ਜਦੋਂ ਸੰਵਿਧਾਨ ਨੇ ਇੰਨੇ ਇੰਨੇ ਵਧੀਆ ਜਿਹੜੇ ਆ ਕਿਸਾਨ ਨੂੰ ਪ੍ਰੋਵੀਜ਼ਨਾਂ ਦਿੱਤੀਆਂ ਨੇ, ਇਹ ਸੰਵਿਧਾਨ ਦੇ ਕਰਕੇ ਹੀ ਆਪਾਂ ਇੱਥੇ ਪ੍ਰੋਟੈਸਟ ਕਰ ਰਹੇ ਹਾਂ, ਨਹੀਂ ਤਾਂ ਤੁਹਾਨੂੰ ਪਤਾ ਸਰਕਾਰ ਕਿੰਨੀ ਜ਼ਾਲਮ ਹੈ, ਇਹਦਾ ਹੁਣ ਤੱਕ ਸਾਨੂੰ ਇੱਥੇ ਬਹਿਣ ਨਾ ਦਿੰਦੀ।
ਸਹੀ ਗੱਲ।
ਸੋ ਇਸ ਕਰਕੇ ਆਪਾਂ ਜੈ ਸੰਵਿਧਾਨ ਤੇ ਜੈ ਕਿਸਾਨ, ਕਿਉਂਕਿ ਜੇ ਸੰਵਿਧਾਨ ਹੈ ਤੇ ਕਿਸਾਨ ਹੈ, ਜੇ ਕਿਸਾਨ ਹੈ ਤੇ ਅਸੀਂ ਸਾਰੇ ਆ।
ਤੁਸੀਂ ਸਰ ਤੁਸੀਂ ਸਰ ਕੀ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਸੀਂ ਉਸ ਪੁਲਿਸ ਅਫਸਰਾਂ ਨੂੰ ਜਿਨ੍ਹਾਂ ਨੇ ਉਹਨਾਂ ਨੇ ਲਾਠੀਚਾਰਜ ਕੀਤੇ, ਉਹਨਾਂ ਨੂੰ ਕੁਝ ਸੰਦੇਸ਼ ਦੇਣਾ ਚਾਹੁੰਦੇ ਜੇ, ਜਾਂ ਕੋਈ ਮਿਲਟਰੀ ਜਿਹੜੇ ਉੱਥੇ ਹੁਣ ਇਸ ਟਾਈਮ ਜਿਹੜੇ ਆ ਕੇ ਉੱਥੇ ਬੰਦੇ ਖਲੋ ਗਏ ਨੇ, ਮਿਲਟਰੀ ਇੰਨੀ ਨੂੰ ਤੁਸੀਂ ਦੇਖ ਰਹੇ ਕਿ ਇਹਨਾਂ ਨੇ ਕਰ ਦਿੱਤਾ ਵਾ, ਕੀ ਇਸ ਚੀਜ਼ ਨੂੰ ਉਹਨਾਂ ਨੂੰ ਵੀ ਸਰ ਕੋਈ ਸੰਦੇਸ਼ ਦੇਣਾ ਚਾਹੁੰਦੇ ਜੀ?
ਪੁਲਿਸ ਅਫਸਰਾਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦਾ ਵਾਂ ਕਿ ਉਹਨਾਂ ਨੂੰ ਇਹੀ ਸੰਦੇਸ਼ ਆ ਕਿ ਉਹਨਾਂ ਨਾਲ ਕੋਆਪਰੇਟ ਕੀਤਾ ਜਾਏ, ਲਾਠੀ ਚਾਰਜ ਨਾ ਕੀਤਾ ਜਾਏ। ਉਹ ਵੀ ਉਹੀ ਰੋਟੀ ਖਾਂਦੇ ਨੇ ਜਿਹੜੀ ਕਿਸਾਨਾਂ ਨੇ ਉਗਾਈ ਹੁੰਦੀ ਹੈ। ਬਾਕੀ ਠੀਕ ਹੈ, ਜਿਹੜੇ ਸਰਕਾਰੀ ਬੰਦੇ ਨੇ ਉਹ ਸਰਕਾਰ ਦੇ ਅੰਡਰ ਹੁੰਦੇ ਨੇ, ਉਹਦੇ ਕਾਰਨ ਪ੍ਰੈਸ਼ਰ 'ਚ ਆ ਕੇ ਉਹਨਾਂ ਨੂੰ ਕਰਨਾ ਪੈਂਦਾ। ਇੱਕ ਸੁਨੇਹਾ ਮੈਂ ਹੋਰ ਦੇਣਾ ਚਾਹਾਂਗਾ, ਜਿੰਨੇ ਵੀ ਅੰਦੋਲਨ ਆਪਾਂ ਵੇਖ ਰਹੇ ਹਾਂ ਨਾ, ਇਹਨਾਂ 'ਚ ਸਾਡੀਆਂ ਵੂਮੈਨ ਦੀ ਰਿਪਰੈਜ਼ੈਂਟੇਸ਼ਨ ਨਹੀਂ ਗੀ, ਔਰਤਾਂ ਦੀ ਰਿਪਰੈਜ਼ੈਂਟੇਸ਼ਨ ਨਹੀਂ ਗੀ। ਤੇ ਜਦ ਤੱਕ ਔਰਤਾਂ ਘਰੋਂ ਨਿਕਲ ਕੇ ਅੰਦੋਲਨਾਂ 'ਚ ਨਹੀਂ ਆਉਣਗੀਆਂ ਤੇ ਕੁਛ ਵੀ ਨਹੀਂ ਹੋਏਗਾ। ਸੋ ਮੇਰੀਆਂ ਭੈਣਾਂ ਨੂੰ, ਮਾਵਾਂ ਨੂੰ ਬੇਨਤੀ ਹੈ ਕਿ ਸੜਕਾਂ 'ਤੇ ਆਓ, ਅੰਦੋਲਨਾਂ 'ਚ ਹਿੱਸਾ ਲਓ। ਜੇ ਤੁਸੀਂ ਘਰ ਬੈਠੀਆਂ ਰਹੀਆਂ ਤੇ ਕੋਈ ਫਾਇਦਾ ਨਹੀਂ ਹੋਣਾ। ਕਿਸੇ ਵੀ ਅੰਦੋਲਨ ਨੂੰ ਚਲਾਉਣ ਵਾਸਤੇ ਵੂਮੈਨ ਦਾ ਬਹੁਤ ਵੱਡਾ ਯੋਗਦਾਨ ਹੈ। ਬਾਬਾ ਸਾਹਿਬ ਅੰਬੇਦਕਰ ਨੇ ਵੀ ਕਿਹਾ ਸੀ ਕਿ ਮੈਂ ਕਿਸੇ ਸਮਾਜ ਨੂੰ ਉੱਥੋਂ ਨਾਪ ਤੋਲ ਕਰਾਂਗਾ ਕਿ ਉੱਥੋਂ ਦੀ ਵੂਮੈਨ ਦੀ ਕੰਡੀਸ਼ਨ ਕਿਵੇਂ ਦੀ। ਤੇ ਤੁਸੀਂ ਸਾਡੇ ਸਮਾਜ ਦਾ ਹਿਸਾਬ ਲਾ ਲਓ ਵੀ ਇੰਨਾ ਪਿੱਤਰਵਾਦੀ ਸਮਾਜ ਆ ਤੇ ਵੂਮੈਨਸ ਨੂੰ ਅੱਗੇ ਆਉਣਾ ਚਾਹੀਦਾ ਵਾ। ਤੁਸੀਂ ਉਹ ਦੂਸਰੀ ਜਥੇਬੰਦੀ ਜਿਹੜੀ ਯੂਨੀਵਰਸਿਟੀ ਬੈਠੀ, ਉੱਥੇ ਵੀ ਦੋ ਚਾਰ ਹੀ ਵੂਮੈਨਸ ਨੇ। ਸੋ ਬਸ ਮੇਰਾ ਇਹੀ ਸੰਦੇਸ਼ ਆ। ਬਾਕੀ ਜੈ ਸੰਵਿਧਾਨ ਜੈ ਕਿਸਾਨ, ਮੂਲ ਨਿਵਾਸੀ ਵਿਦਿਆਰਥੀ ਸੰਘ ਵੱਲੋਂ ਵੀ ਨੇ।
ਵਨ। ਮੈਂ ਸਰ ਤੁਹਾਨੂੰ ਇੱਕੋ ਹੀ ਸਵਾਲ ਪੁੱਛਣਾ ਚਾਹੁੰਦਾ, ਤੁਸੀਂ ਨਰਿੰਦਰ ਮੋਦੀ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਮੈਂ ਤਾਂ ਇਹ ਕਹਿਣਾ ਚਾਹੁੰਦਾ ਵਾਂ ਕਿ ਨਰਿੰਦਰ ਮੋਦੀ ਇੱਕ ਵਿਚਾਰਧਾਰਾ ਦੀ ਕਠਪੁਤਲੀ ਆ। ਨਰਿੰਦਰ ਮੋਦੀ ਦੇ ਹੱਥ 'ਚ ਵੀ ਕੁਛ ਨਹੀਂ ਹੈਗਾ। ਉਹਦਾ ਕਾਰਨ ਇਹ ਵਾ ਕਿ ਇੱਕ ਜਿਹੜੀ ਬ੍ਰਾਹਮਣਵਾਦੀ ਵਿਚਾਰਧਾਰਾ ਇਸ ਦੇਸ਼ 'ਚ ਕੰਮ ਕਰਦੀ ਪਈ ਆ, ਉਹ ਉਹ ਨਰਿੰਦਰ ਮੋਦੀ ਕੋਲ ਸਾਰੇ ਉਹ ਕੰਮ ਕਰਾਉਂਦੇ ਆ। ਨਰਿੰਦਰ ਮੋਦੀ ਆਪਣੀ ਮਰਜ਼ੀ ਨਾਲ ਨਾ ਕੁਛ ਬੋਲਦਾ ਵਾ, ਨਾ ਕੁਛ ਕਰਦਾ ਵਾ। ਇੱਕ ਵਿਚਾਰਧਾਰਾ ਵਾ ਜਿਹੜੀ ਉਹਦੇ ਕੋਲ ਕੰਮ ਕਰਾਉਂਦੀ ਆ, ਜਿਹੜੀ ਗੈਰ ਬਰਾਬਰੀ ਦੀ ਵਿਚਾਰਧਾਰਾ ਵਾ, ਜਿਹੜੀ ਲੋਕਾਂ ਨੂੰ ਗਰੀਬ ਰੱਖਣ ਵਾਲੀ ਵਿਚਾਰਧਾਰਾ ਵਾ, ਇਸ ਦੇਸ਼ 'ਚ ਆਤੰਕਵਾਦ ਫੈਲਾਉਣ ਵਾਲੀ ਵਿਚਾਰਧਾਰਾ ਵਾ। ਉਸ ਆਤੰਕਵਾਦ ਦਾ ਉਸ ਆਤੰਕਵਾਦੀ ਵਿਚਾਰਧਾਰਾ ਦਾ ਜਿਹੜਾ ਕਠਪੁਤਲੀ ਆ ਨਰਿੰਦਰ ਮੋਦੀ, ਜਿਹਦੇ ਕਰਕੇ ਇੱਦਾਂ ਕਰਦਾ ਪਿਆ। ਇਸ ਕਰਕੇ ਕਠਪੁਤਲੀ ਪ੍ਰਧਾਨ ਮੰਤਰੀ ਦਾ।
ਕੀ ਸਰ, ਜਿਸ ਤਰ੍ਹਾਂ ਦੇਖਿਆ ਜਾਵੇ ਕਿ ਹਾਲੇ ਤੱਕ ਉਹਨਾਂ ਦੇ ਜਿਹੜੇ ਬਾਸ਼ਿੰਦੇ ਹੈਗੇ ਆ ਬੀਜੇਪੀ ਸਰਕਾਰ ਦੇ, ਉਹ ਕਹਿੰਦੇ ਆ ਕਿ ਮੋਦੀ ਸਾਹਿਬ ਜੋ ਇੱਕ ਵਾਰੀ ਫੈਸਲਾ ਲੈ ਲੈਂਦੇ, ਉਹ ਵਾਪਸ ਨਹੀਂ ਲੈਂਦੇ। ਇਸ ਚੀਜ਼ ਨੂੰ ਤੁਸੀਂ ਕਿੱਦਾਂ ਦੇਖਦੇ ਹੋ ਜੀ?
ਇਹ ਉਹਨਾਂ ਦੀ ਗਲਤਫਹਿਮੀ ਹੈ, ਇਹ ਉਹਨਾਂ ਦੀ ਗਲਤਫਹਿਮੀ ਆ ਕਿ ਇਹ
ਕਿਉਂਕਿ ਜਿਸ ਤਰ੍ਹਾਂ ਤੁਸੀਂ ਦੇਖਿਆ ਹੈਗਾ, ਇੱਕ ਮਿੰਟ, ਜਿਸ ਤਰ੍ਹਾਂ ਤੁਸੀਂ ਦੇਖਿਆ ਹੈਗਾ ਨੋਟਬੰਦੀ ਵੀ ਉਹਨਾਂ ਨੇ ਯਕਦਮ ਕਰ ਦਿੱਤੀ ਹੈ, ਜੋ ਵੀ ਜੀ ਐਸ ਟੀ ਲਗਾ ਦਿੱਤੀ ਯਕਦਮ ਲਗਾ ਦਿੱਤੀ ਹੈ। ਉਹਨਾਂ ਨੂੰ ਲੱਗਦਾ ਸੀ ਕਿ ਪੰਜਾਬ ਵਾਲੇ ਪਾਸੇ ਵੀ ਆਪਾਂ ਸਾਰਾ ਕੁਝ ਕਰ ਦਾਂਗੇ, ਜਿਸ ਤਰ੍ਹਾਂ ਕਿ ਲਗਭਗ ਖੇਤੀ ਕਿਸਾਨਾਂ ਤੇ ਆ ਗਿਆ। ਇਸ ਚੀਜ਼ ਬਾਰੇ ਕੀ ਕਹਿਣਾ?
ਨਹੀਂ, ਅਸਲ 'ਚ ਇਸ ਦੇਸ਼ ਦੇਸ਼ ਉਹ ਜਿਹੜੇ ਮੋਦੀ ਭਗਤ ਨੇ, ਉਹਨਾਂ ਦੀ ਗਲਤਫਹਿਮੀ ਹੈ ਕਿ ਇਹ ਦੇਸ਼ ਲੋਕਤੰਤਰ ਨਹੀਂ ਹੈਗਾ, ਪਰ ਇਹ ਦੇਸ਼ ਲੋਕਤੰਤਰ ਆ ਤੇ ਅੱਜ ਵੀ ਸਾਡੇ ਸੰਵਿਧਾਨ ਦੇ ਨਾਲ ਚੱਲਦਾ ਵਾ। ਇਹੀ ਕਰਕੇ ਸਾਡਾ ਨਾਅਰਾ ਹੈ ਜੈ ਸੰਵਿਧਾਨ ਜੈ ਕਿਸਾਨ। ਹੁਣ ਸਾਡਾ ਸੰਵਿਧਾਨ ਸਾਨੂੰ ਅਧਿਕਾਰ ਦਿੰਦਾ ਆ ਕਿ ਜਿਹੜੇ ਇੱਦਾਂ ਦੇ ਜਿਹੜੇ ਮਾੜੇ ਕੋਈ ਪ੍ਰਧਾਨ ਮੰਤਰੀ ਆ ਜੇ, ਜਿਹੜਾ ਲੋਕ ਵਿਰੋਧੀ ਹੋਵੇ, ਸਾਡੇ ਕੋਲ ਸਾਡੇ ਸੰਵਿਧਾਨ ਨੇ ਅਧਿਕਾਰ ਦਿੱਤਾ ਵਾ ਕਿ ਅਸੀਂ ਉਹਨੂੰ ਜਦੋਂ ਵੀ ਇਲੈਕਸ਼ਨ ਆਉਣਗੀਆਂ ਅਸੀਂ ਉਹਨਾਂ ਨੂੰ ਉਹਦਾ ਮੂੰਹ ਤੋੜ ਕੇ ਜਵਾਬ ਦੇਵਾਂਗੇ। ਲੇਕਿਨ ਮੇਰੀ ਤੁਹਾਡੇ ਚੈਨਲ ਰਾਹੀਂ ਮੇਰੀ ਇਹ ਵੀ ਲੋਕਾਂ ਨੂੰ ਅਪੀਲ ਆ ਕਿ ਇਹ ਜਿਹੜੇ ਆ ਜਿਹੜੇ ਮਾੜੇ ਕੰਮ ਕਰਨ ਵਾਲੇ ਪ੍ਰਧਾਨ ਮੰਤਰੀ ਸੀਟਾਂ 'ਤੇ ਬੈਠੇ ਆ, ਇਹਦਾ ਕਾਰਨ ਲੋਕਾਂ ਦੀਆਂ ਵੋਟਾਂ ਵੀ ਹੈਗੀਆਂ ਵਾ, ਦੂਜਾ ਈ ਵੀ ਐਮ ਵੀ ਹੈਗਾ ਵਾ। ਜਿਹੜੀ ਇਲੈਕਟ੍ਰੋਨਿਕ VOTING machine ਆ, ਇਹਦੇ ਵਿੱਚ ਸ਼ਰੇਆਮ ਗੁੰਡਾਗਰਦੀ ਕਰਕੇ ਧੱਕੇਸ਼ਾਹੀ ਦੇ ਨਾਲ ਤੁਸੀਂ ਵੋਟ ਆਪਣੀ ਪਾਰਟੀ ਨੂੰ ਪਾਉਂਦੇ ਜੇ, ਪਰ ਜਾਂਦੀ ਇਹਨਾਂ ਦੇ ਜੇਬ 'ਚ ਆ। ਇਹ ਤਾਜ਼ਾ ਉਦਾਹਰਨ ਹੈ ਬਿਹਾਰ ਵਿੱਚ ਹੋਇਆ ਵਾ। ਸੌ ਤੋਂ ਵੱਧ ਕੈਂਡੀਡੇਟ ਜਿਹੜੇ ਵਿਧਾਨ ਸਭਾ ਦੇ ਜਿਹੜੇ ਜਿੱਤ ਗਏ ਦੂਜੀਆਂ ਪਾਰਟੀਆਂ ਦੇ, ਪਹਿਲਾਂ ਉਹਨਾਂ ਨੂੰ ਕਹਿ ਦਿੱਤਾ ਜਿੱਤ ਗਏ, ਬਾਅਦ ਵਿੱਚ ਕਹਿੰਦੇ ਜੀ ਦੁਬਾਰਾ ਗਲਤੀ ਹੋ ਗਈ, ਰੀਕਾਊਂਟਿੰਗ ਵਿੱਚ ਉਹ ਬੰਦੇ ਹਰਾ ਦਿੱਤੇ ਗਏ। ਤੇ ਰੀਕਾਊਂਟਿੰਗ ਵਿੱਚ ਜਿਹੜੇ ਜਦੋਂ ਕੋਈ ਮਸ਼ੀਨ ਆ, ਕੈਲਕੂਲੇਟਰ 'ਚ ਟੂ ਪਲੱਸ ਟੂ ਕਰੋਗੇ ਫੋਰ ਆਊਗਾ, ਤੇ ਦੁਬਾਰਾ ਟੂ ਪਲੱਸ ਟੂ ਕਰੋਗੇ ਫਾਈਵ ਨਹੀਂ ਆਉਂਦਾ।
ਹਾਂਜੀ, ਸਹੀ ਗੱਲ।
ਪਰ ਸਾਡੀ ਈ ਵੀ ਐਮ ਵਿੱਚ ਪਹਿਲਾਂ ਟੂ ਪਲੱਸ ਟੂ ਫੋਰ ਆਉਂਦਾ ਵਾ, ਬਾਅਦ 'ਚ ਟੂ ਪਲੱਸ ਟੂ ਫਾਈਵ ਹੋ ਜਾਂਦਾ ਵਾ। ਇਸ ਕਰਕੇ ਈ ਵੀ ਐਮ ਜਿਹੜੀ ਆ ਉਹ ਇੱਦਾਂ ਦੇ ਜਿਹੜੇ ਮਾੜੇ ਪ੍ਰਧਾਨ ਮੰਤਰੀ ਨੂੰ ਸੀਟਾਂ 'ਤੇ ਬਿਠਾਉਂਦੀ ਹੈ।
ਕੀ ਸਰ, ਜਿਸ ਤਰ੍ਹਾਂ ਤੁਹਾਡੇ ਹਿਸਾਬ ਨਾਲ ਜਿੱਦਾਂ VOTING ਕਿਸ ਤਰ੍ਹਾਂ ਹੋਣੀ ਚਾਹੀਦੀ ਹੈ ਫਿਰ?
VOTING ਹਮੇਸ਼ਾ ਹੀ ਬੈਲਟ ਪੇਪਰ ਨਾਲ ਹੋਣੀ ਚਾਹੀਦੀ ਆ, ਕਿਉਂਕਿ ਟੈਕਨੋਲੋਜੀ ਦੇ ਵਿੱਚ ਦੁਨੀਆ ਵਿੱਚ ਸਭ ਤੋਂ ਐਡਵਾਂਸ ਕੰਟਰੀ ਹੈਗੀ ਜਾਪਾਨ। ਜਪ ਜਿੰਨੀਆਂ ਵੀ ਟੈਕਨੋਲੋਜੀ ਦੀ ਇਨਵੈਂਸ਼ਨ ਹੁੰਦੀ ਹੈ ਜਾਪਾਨ ਤੋਂ ਹੁੰਦੀਆਂ ਵਾ। ਜਾਪਾਨ ਅੱਜ ਵੀ ਬੈਲਟ ਪੇਪਰ ਨਾਲ ਕਰਾਉਂਦਾ। ਸਭ ਤੋਂ ਵੱਧ ਟੈਕਨੋਲੋਜੀ ਉਹਨਾਂ ਕੋਲ, ਉਹ ਬੈਲਟ ਪੇਪਰ ਨਾਲ ਕਰਾਉਂਦਾ। ਜਿਹੜਾ ਇੰਗਲੈਂਡ ਐਡੀ ਵੱਡੀ ਕੰਟਰੀ, ਉਹ ਬੈਲਟ ਪੇਪਰ ਨਾਲ ਕਰਾਉਂਦਾ ਵਾ। ਇਸ ਕਰਕੇ ਇਹ ਸਾਨੂੰ ਸਾਡੇ ਦੇਸ਼ ਦੇ ਜਿਹੜੀ ਰੂਲਿੰਗ ਕਰਨ ਵਾਲੇ ਪਾਰਟੀਆਂ ਇਹ ਗੱਲ ਕਹਿੰਦੀਆਂ ਕਿ ਅਸੀਂ ਬੜੇ ਐਡਵਾਂਸ ਹੋ ਗਏ ਹਾਂ, ਕਿ ਅਸੀਂ ਹੁਣ ਈ ਵੀ ਐਮ ਦੇ ਨਾਲ ਇਲੈਕਸ਼ਨ ਕਰਾਉਂਦੇ ਹਾਂ। ਅਸਲ 'ਚ ਐਡਵਾਂਸ ਨਹੀਂ ਹੋਏ, ਉਹ ਜ਼ਿਆਦਾ ਵੱਡੇ ਬੇਈਮਾਨ ਹੋ ਗਏ ਆ, ਜਿਹੜੇ ਕਿ ਈ ਵੀ ਐਮ ਨੂੰ ਲੋਕਾਂ ਦੇ ਧੱਕੇ ਨਾਲ ਥੋਪਦੇ ਪਏ ਆ।
ਕੀ ਸਰ, ਜਿਸ ਤਰ੍ਹਾਂ ਕਿ ਇਹ ਤੁਹਾਨੂੰ ਪਤਾ ਈਵੀਐਮ ਮਸ਼ੀਨਾਂ ਹੈਗੀਆਂ, ਇਹਦੀ ਵੋਟਿੰਗ ਕਰਨ ਦੇ ਕਾਇ ਨਾਲ ਹੋਣੀ ਚਾਹੀਦੀ ਹੈ, ਇਹ ਤੁਹਾਡੇ ਹਿਸਾਬ ਨਾਲ ਬਿਲਕੁਲ ਸਹੀ ਹੋਏਗੀ ਸਰ?
ਬਿਲਕੁਲ ਸਹੀ ਹੈ, ਇਹਦਾ ਖਰਚਾ ਵੀ ਘੱਟ ਆਉਂਦਾ ਵਾ, ਕਿਉਂਕਿ ਈਵੀਐਮ ਕੁਛ ਸਮੇਂ ਬਾਅਦ ਖਰਾਬ ਹੋ ਜਾਂਦੀਆਂ ਵਾ ਤੇ ਸ- ਸ- ਜਿਹੜੇ ਸਰਕਾਰ ਦੇ ਬਜਟ ਉੱਤੇ ਬਹੁਤ ਜ਼ਿਆਦਾ ਬੋਝ ਪੈਂਦਾ ਵਾ, ਤੇ ਇਸ ਕਰਕੇ ਜਿਹੜਾ ਬੈਲਟ ਪੇਪਰ ਹੈ ਉਹ ਕੰਪੈਰੀਟਿਵਲੀ ਜੇ ਕੈਲਕੂਲੇਟ ਕਰਾਂਗੇ ਤੇ ਬੈਲਟ ਪੇਪਰ ਈਵੀਐਮ ਨਾਲੋਂ ਸਸਤਾ ਇਲੈਕਸ਼ਨ ਹੈਗਾ ਵਾ।